ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਤੋਕੜ ਗੱਭਣ ਗਾਂ ਵਿਕਾਊ ਆ ਜੀ, ਜਰਸੀ ਬਹੁਤ ਸੋਹਣੀ ਆ। ਤੇ ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਗੁਰਦੀਪ ਸਿੰਘ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਹਾਂਜੀ ਵੀ ਗਾਂ ਦੀ ਜਾਣਕਾਰੀ ਦਿਓ ਜੀ ਆਪਣੀ।
ਇਹ ਗਾਂ ਵੀਰੇ ਪਹਿਲਾ ਸੂਆ ਸੂਈ ਵੇ, ਦੂਜੇ ਸੂਏ ਸੂੰਦੀ ਆ।
ਹਾਂਜੀ।
ਜਰਸੀ ਆ ਇਹ, ਸਾਢੇ ਚਾਰ ਮਹੀਨੇ ਹੀ ਗੱਭਣ।
ਸਾਢੇ ਚਾਰ ਮਹੀਨੇ ਦੀ।
ਦੁੱਧ ਦੇ ਥੱਲੇ ਕਿਲੋ ਕਹੂ ਵੀਰੇ, ਸੇਵਾ ਨਹੀਂ ਸੀ ਬੰਦਾ ਜਿਹਨਾਂ ਤੋਂ ਲਿਆਂਦੀ ਆ।
ਠੀਕ ਹੈ ਜੀ।
ਮੂੰਹ ਆ ਦੇਖ ਲੈ, ਮੂੰਹ ਆ ਦੀ ਪੂਰੀ ਵਧੀਆ।
ਠੀਕ ਹੈ ਜੀ। ਕਿਲੋ ਡੇਢ ਕਿਲੋ ਦਿੰਦੀ ਹੈ ਜੀ?
ਕਿਲੋ ਡੇਢ ਕਿਲੋ ਆ ਬਸ ਵੀਰੇ, ਬਾਜੂ ਦੁੱਧ ਤਾਂ ਥਣਾ ਥੁਣਾ ਦੀ ਓਕੇ ਬਾ, ਪਾਸ ਹੋ ਜਾਂਦੀ ਹੈ ਥਣਾ ਦੀ।
ਥਣ ਚੈੱਕ ਕਰੋ। ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ। ਕਿਲੋ ਡੇਢ ਕਿਲੋ ਮੰਨ ਕੇ ਅੱਧਾ ਕਿਲੋ ਦਿੰਦੀ ਇੱਕ ਟਾਈਮ ਦਾ।
ਹੂੰ ਹਾਂ।
ਤੇ ਰੇਟ ਭਰਾ ਦਾ ਜਾਇਜ਼ ਆ?
ਰੇਟ ਵੀਰੇ ਆਪਾਂ ਫੋਨ ਤੇ ਕਰ ਲਾਂਗੇ, ਰੇਟ ਜਾਇਜ਼ ਹੀ ਹੋਊਗਾ।
ਠੀਕ ਹੈ ਜੀ, ਤੋਰ ਦੋ ਭਰਾ। ਲੋ ਭਰਾ, ਦੇਖ ਸਕਦੇ ਹੋ ਜਰਸੀ ਬਹੁਤ ਸੋਹਣੀ। ਪੰਜਾਬ ਵਾਲੀ ਹੈ ਵੀਰੇ ਇਹ ਜਰਸੀ ਹੈ ਨਾ?
ਪੰਜਾਬ ਵਾਲੀ ਜਰਸੀ ਹੈ ਵੀਰੇ।
ਠੀਕ ਹੈ ਜੀ, ਠੀਕ ਹੈ ਜੀ। ਕੱਦ ਵੱਡ ਵੀ ਸੁੱਖ ਨਾਲ ਕਰਮਾਂ ਵਾਲੀ ਦਾ ਸੋਹਣਾ, ਠੀਕ ਹੈ ਨਾ। ਬਾਈ ਦੀ ਚੈੱਕ ਕਰਵਾਈ ਵੀ ਆ ਤੇ ਤੁਸੀਂ ਬਾਈ ਚੈੱਕ ਕਰਵਾ ਸਕਦੇ ਹੋ, ਠੀਕ ਹੈ ਨਾ। ਤਸੱਲੀ ਕਰਕੇ ਲੈ ਕੇ ਜਾ ਸਕਦੇ ਹੋ, ਠੀਕ ਹੈ ਨਾ। ਕੱਲ ਨੂੰ।
ਆ ਕੱਦ ਤਾਂ ਬਹੁਤ ਆ, ਕਸ ਕਸ ਆਉਂਦੀ ਆ।
ਹਾਂਜੀ ਹਾਂਜੀ ਹਾਂਜੀ। ਲਿਓ ਭਰਾ ਤੋਰ ਦਿਓ।
ਸਾਢੇ ਪੰਜ ਫੁੱਟ ਤੱਕ ਕੱਦ।
ਠੀਕ ਹੈ ਜੀ,
ਮੂੰਹ ਆ ਦੇਖ ਲੈ ਲੈ ਵੀਰੇ, ਪੂਰੀ ਵਧੀਆ ਪੰਜਾਬ ਵਾਲੀ ਜਰਸੀ ਆ ਓਰੀਜਨਲ।
ਠੀਕ ਹੈ ਜੀ, ਠੀਕ ਠੀਕ ਹੈ ਜੀ। ਲਓ ਭਰਾ, ਮੋੜ ਲਿਆ ਭਰਾ, ਮੋੜ ਲਿਆ। ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ ਭਰਾ ਕਰਮਾਂ ਵਾਲੀ ਦਾ, ਠੀਕ ਹੈ ਜੀ। ਲਓ ਜੀ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ ਭਰਾ।
ਠੰਡੀ ਠੰਡੀ ਬਹੁਤ ਆ ਵੀਰੇ, ਕੋਈ ਗਰਮ ਨਾ ਮੰਨੇ।
ਠੀਕ ਹੈ ਜੀ, ਠੀਕ ਹੈ ਜੀ। ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਇੱਕ ਬੇਨਤੀ ਬਾਈ ਜੀ ਹੋਰ ਆ ਜੀ, ਤੇ ਆਪਾਂ ਲਿਖ ਦਿੰਦੇ ਵੀ ਸੇਲ ਹੋ ਗਈ, ਕਿਰਪਾ ਕਰਕੇ ਫੋਨ ਮੈਨੂੰ ਨਾ ਲਾਇਆ ਕਰੋ, ਕਿਉਂਕਿ ਉਹ ਗਾਂ ਜਿਹੜੀ ਹੁੰਦੀ ਆ ਉਹ ਸੇਲ ਹੋਈ ਵੀ ਸੀ ਪਹਿਲਾਂ, ਇਹੀ ਘਰੋਂ ਬਣਾਈ ਸੀ।
ਆ ਲੈ ਵੀਰੇ, ਠੰਡੀ ਹੈ ਵੀਰੇ ਆ ਦੇਖ।
ਠੀਕ ਹੈ ਜੀ। ਠੰਡੀ ਬਹੁਤ ਆ ਬਈ, ਦੱਸਦਾ ਹੁਣ ਕਰੋ ਜੀ। ਲਓ ਜੀ, ਠੰਡੀ ਠੰਡੀ ਬਥੇਰੀ ਆ। ਠੀਕ ਹੈ ਜੀ। ਤੇ ਕਿਰਪਾ ਕਰਕੇ ਆਪਾਂ ਨਾ ਜਿਹੜੀ ਵੀਡੀਓ ਵੀ ਬਣਾਉਣੇ ਆਪਾਂ ਉਹਦੇ ਤੇ ਲਿਖ ਹੀ ਦਿੰਦੇ ਹੁੰਦੇ ਆ ਵੀ ਸੇਲ ਹੋ ਗਈ, ਠੀਕ ਹੈ ਨਾ, ਕਿਉਂਕਿ ਅਗਲਾ ਵੀ ਪਰੇਸ਼ਾਨ ਹੁੰਦਾ ਤੇ ਤੁਸੀਂ ਵੀ ਪਰੇਸ਼ਾਨ ਹੁੰਦੇ ਹੋ ਫੋਨ ਲਾ ਕੇ, ਹਨਾ। ਤੇ ਇਸ ਕਰਕੇ ਆਪਾਂ ਫੋਨ ਬਾਈ ਦਾ ਉੱਪਰੋਂ ਕੱਟ ਦਿੰਦੇ ਆ ਜੀ, ਵੀਡੀਓ ਚੱਲਦੀ ਰਹਿੰਦੀ ਆ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.